ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਭਗਤ ਨਾਮਦੇਵ ਜੀ ਦਾ, ਉਹਦੀ ਪੰਕਤੀ ਹੈ: ਪਾਂਡੇ ਤੁਮਰਾ ਮਹਾਦੇਉ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ। ਭਗਤ ਨਾਮਦੇਵ ਜੀ ਪੰਡਤ ਨੂੰ ਮਖੌਲ ਕਰਦੇ ਹਨ ਕਿ ਹੇ ਪਾਂਡੇ, ਕਹਿੰਦੇ ਤੁਹਾਡਾ ਮਹਾਦੇਵ ਜੀ ਦੇਖਿਆ, ਕਹਿੰਦੇ ਉਹ ਚਿੱਟੇ ਬਲਦ ਉੱਤੇ ਸਵਾਰ ਸੀ। ਮੰਨਦੇ ਹਨ ਵੀ ਮਹਾਦੇਵ ਦੀ ਜਿਹੜੀ ਸਵਾਰੀ ਉਹ ਚਿੱਟੇ ਧੌਲੇ ਬਲਦ ਦੀ ਹੈ। ਤੇ ਕਹਿੰਦੇ ਤੁਹਾਡੇ ਗ੍ਰੰਥਾਂ ਦੇ ਵਿੱਚ ਹੀ ਲਿਖਿਆ ਇਹ, ਤੁਹਾਡੇ ਗ੍ਰੰਥਾਂ ਦੇ ਮੁਤਾਬਕ ਹੀ ਇਹ ਗੱਲ ਮੈਂ ਕਰ ਰਿਹਾ, ਜੋ ਇਹਨਾਂ ਦੇ ਵਿੱਚ ਲਿਖਿਆ ਇਹਨਾਂ ਦੇ ਗ੍ਰੰਥਾਂ ਦੇ ਵਿੱਚ ਵੀ ਤੁਹਾਡੇ ਗ੍ਰੰਥ ਹੀ ਦੱਸਦੇ ਆ। ਭਗਤ ਨਾਮ ਜੀ ਕਹਿੰਦੇ ਵੀ ਤੁਸੀਂ ਗ੍ਰੰਥਾਂ ਦੇ ਵਿੱਚ ਇਹ ਪੜ੍ਹਦੇ ਹੋ ਵੀ ਉਹ ਸਵਾਰ ਹੋ ਕੇ ਆ ਰਿਹਾ ਸੀਗਾ ਤੇ ਉਸ ਮਹਾਂਦੇਵ ਨੇ ਆਪਣਾ ਲੜਕਾ ਮਾਰ ਸੁੱਟਿਆ ਸੀ। ਤੇ ਲੜਕੇ ਮਾਰਨ ਦੀ ਜਿਹੜੀ ਸਾਰੀ ਵਾਰਤਾ ਉਹ ਇਸ ਤਰ੍ਹਾਂ ਹੈ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੂਰੀ ਸੁਣੋ ਸਾਰੀ ਇਸ ਵੀਡੀਓ ਨੂੰ, ਤਾਂ ਪਤਾ ਲੱਗੇ ਵੀ ਕਿਵੇਂ ਕਿਵੇਂ ਇਹ ਕਿਵੇਂ ਮਾਰਿਆ ਸੀਗਾ ਮਹਾਂਦੇਵ ਨੇ ਆਪਣਾ ਲੜਕਾ। ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਤਾਂ ਕਿ ਹਰੇਕ ਵੀਡੀਓ ਇਸ ਤਰ੍ਹਾਂ ਕੋਈ ਵੀ ਜਿਹੜੀ ਉਹ ਆਪ ਤੱਕ ਪਹੁੰਚ ਸਕੇ। ਸੋ ਪੂਰੀ ਵੀਡੀਓ ਧਿਆਨ ਨਾਲ ਸੁਣੋ। ਕਹਿੰਦੇ ਇੱਕ ਦਿਨ ਪਾਰਵਤੀ ਸ਼ਿਵਜੀ ਮਹਾਰਾਜ ਦੀ ਇਸਤਰੀ ਇਸ਼ਨਾਨ ਕਰਨ ਲੱਗੀ ਤਾਂ ਉਸਨੇ ਆਪਣੇ ਲੜਕੇ ਨੂੰ ਆਖਿਆ, ਬੇਟਾ ਦਰਵਾਜ਼ੇ ਅੱਗੇ ਬੈਠ, ਮੈਂ ਇਸ਼ਨਾਨ ਕਰ ਲਵਾਂ, ਕੋਈ ਅੰਦਰ ਨਾ ਆਵੇ। ਲੜਕਾ ਆਪਣੀ ਮਾਤਾ ਦਾ ਇਹ ਹੁਕਮ ਸੁਣ ਕੇ ਬਾਹਰਲੇ ਬੂਹੇ ਅੱਗੇ ਬੈਠ ਗਿਆ। ਪਾਰਵਤੀ ਇਸ਼ਨਾਨ ਕਰਨ ਲੱਗ ਪਈ। ਅਜੇ ਇਸ਼ਨਾਨ ਪੂਰਾ ਨਹੀਂ ਸੀ ਕੀਤਾ ਕਿ ਸ਼ਿਵਜੀ ਮਹਾਰਾਜ ਬਾਹਰੋਂ ਆ ਗਏ। ਉਸ ਦਿਨ ਉਹਨਾਂ ਨੇ ਭੰਗ ਤੇ ਧਤੂਰਾ ਵਗੈਰਾ ਨਸ਼ਾ ਰੱਜ ਕੇ ਕੀਤਾ ਹੋਇਆ ਸੀ। ਆਪ ਨੂੰ ਆਪ ਦੀ ਸੋਝੀ ਕੋਈ ਨਹੀਂ ਸੀ। ਜਦੋਂ ਅੰਦਰ ਲੰਘਣ ਲੱਗੇ ਤਾਂ ਲੜਕੇ ਨੇ ਰੋਕਿਆ, ਅੰਦਰ ਨਾ ਜਾਓ, ਮਾਤਾ ਜੀ ਇਸ਼ਨਾਨ ਕਰ ਰਹੇ ਹਨ। ਪਰ ਲੜਕੇ ਦਾ ਵਾਰ-ਵਾਰ ਕਹਿਣ ਤੇ ਵੀ ਨਾ ਰੁਕੇ ਸ਼ਿਵ ਜੀ ਮਹਾਰਾਜ। ਘਰ ਦਾ ਮਾਲਕ ਸ਼ਿਵ ਜੀ ਨਾ ਰੁਕਿਆ, ਲੜਕੇ ਨੇ ਬੜਾ ਰੋਕਿਆ, ਪਰ ਨਸ਼ੇ ਦੇ ਲੋਰ ਦੇ ਵਿੱਚ ਸ਼ਿਵ ਜੀ ਨੂੰ ਖਿਆਲ ਹੀ ਨਾ ਰਿਹਾ ਕਿ ਇਹ ਉਸ ਦਾ ਲੜਕਾ ਹੈ।
ਇਸ ਕਰਕੇ ਉਸ ਨੇ ਕ੍ਰੋਧਵਾਨ ਹੋ ਕੇ ਤ੍ਰਿਸ਼ੂਲ ਨਾਲ ਲੜਕੇ ਦਾ ਸਿਰ ਵੱਢ ਦਿੱਤਾ। ਸਿਰ ਤਾਂ ਸ਼ਿਵ ਜੀ ਦੀ ਰੁੰਡ ਮਾਲਾ ਦੇ ਵਿੱਚ ਪਰੋਤਾ ਗਿਆ ਤੇ ਧੜ ਧਰਤੀ ਉੱਤੇ ਡਿੱਗ ਪਿਆ। ਸ਼ਿਵ ਜੀ ਮਹਾਰਾਜ ਅੰਦਰ ਲੰਘ ਗਏ। ਅੱਗੇ ਪਾਰਵਤੀ ਨੇ ਅਜੇ ਇਸ਼ਨਾਨ ਨਹੀਂ ਸੀ ਕੀਤਾ ਤੇ ਉਹ ਛੇਤੀ ਨਾਲ ਉੱਠ ਕੇ ਵਸਤਰ ਪਾਉਣ ਲੱਗੀ। ਵਸਤਰ ਓੜ੍ਹਦੀ ਹੋਈ ਨੇ ਸ਼ਿਵਾ ਕੋਲੋਂ ਪੁੱਛਿਆ, ਤੁਹਾਨੂੰ ਕਿਸੇ ਨੇ ਰੋਕਿਆ ਨਹੀਂ? ਮੈਨੂੰ ਕਿਸ ਨੇ ਰੋਕਣਾ ਸੀ? ਸ਼ਿਵ ਜੀ ਨੂੰ ਕੋਈ ਰੋਕਣ ਵਾਲਾ ਹੈ? ਇੱਕ ਲੜਕੇ ਨੇ ਰੋਕਿਆ ਸੀ, ਮੈਂ ਉਸ ਦਾ ਸਿਰ ਵੱਢ ਸੁੱਟਿਆ। ਭੰਗ ਦੇ ਨਸ਼ੇ ਦੇ ਲੋਰ ਵਿੱਚ ਬੜੇ ਹੰਕਾਰ ਨਾਲ ਸ਼ਿਵ ਜੀ ਨੇ ਪਾਰਵਤੀ ਨੂੰ ਇਹ ਉੱਤਰ ਦਿੱਤਾ ਉਹਦੇ ਪੁੱਛਣ ਤੇ। ਪਾਪ, ਮਹਾਪਾਪ, ਉਹ ਤਾਂ ਆਪਣਾ ਲੜਕਾ ਸੀ, ਹਾਏ ਮੇਰਾ ਪੁੱਤਰ, ਆਖਦੀ ਹੋਈ ਪਾਰਵਤੀ ਰੋਣ ਲੱਗ ਪਈ। ਪਾਰਵਤੀ ਦਾ ਰੋਣਾ ਸੁਣ ਕੇ ਸ਼ਿਵ ਜੀ ਦਾ ਨਸ਼ਾ ਉਤਰ ਗਿਆ, ਕਿਉਂਕਿ ਉਹ ਪਾਰਵਤੀ ਨਾਲ ਬਹੁਤ ਪ੍ਰੀਤ ਕਰਦੇ ਸਨ। ਪਾਰਵਤੀ ਨੇ ਉਹਨਾਂ ਨੂੰ ਕਿਹਾ, ਜਿਵੇਂ ਵੀ ਹੋਵੇ ਉਸ ਦਾ ਲੜਕਾ ਜਿਉਂਦਾ ਹੋਣਾ ਚਾਹੀਦਾ, ਨਹੀਂ ਤੇ ਉਹ ਮਰ ਜਾਵੇਗੀ। ਇਹ ਸੁਣ ਕੇ ਸ਼ਿਵ ਜੀ ਮਹਾਰਾਜ ਤਰਸੂਲ ਫੜ ਕੇ ਭੁੱਖੇ ਭਾਣੇ ਹੀ ਮੁੜ ਘਰੋਂ ਬਾਹਰ ਨਿਕਲ ਗਏ। ਦੂਰ ਪਰਬਤਾਂ ਦੇ ਵਿੱਚ ਫਿਰਦੇ ਰਹੇ ਕਿ ਹੁਣ ਉਹ ਕਿਸ ਪੁਰਸ਼ ਦਾ ਸਿਰ ਕੱਟ ਕੇ ਲੜਕੇ ਨੂੰ ਜਿਉਂਦਾ ਕਰਨ, ਕਿਉਂਕਿ ਜੋ ਸਿਰ ਸ਼ਿਵਾ ਦੀ ਰੁੰਡਮਾਲਾ ਵਿੱਚ ਪਹੁੰਚ ਜਾਂਦਾ ਸੀ ਉਹ ਮੁੜ ਧੜ ਨਾਲ ਨਹੀਂ ਸੀ ਜੁੜਦਾ। ਢੂੰਡਦਿਆਂ ਢੂੰਡਦਿਆਂ ਇੱਕ ਹਾਥੀ ਦਾ ਬੱਚਾ ਉਹਨਾਂ ਸ਼ਿਵਾ ਨੂੰ ਮਿਲ ਗਿਆ। ਉਹਦਾ ਸਿਰ ਵੱਢ ਕੇ ਘਰ ਲੈ ਆਇਆ। ਘਰ ਲਿਆ ਕੇ ਲੜਕੇ ਦੇ ਧੜ ਨਾਲ ਜੋੜ ਜੋੜ ਕੇ ਲੜਕੇ ਨੂੰ ਸੁਰਜੀਤ ਕਰ ਦਿੱਤਾ, ਭਾਵ ਜਿਉਂਦਾ ਕਰ ਦਿੱਤਾ। ਉਸ ਲੜਕੇ ਦਾ ਨਾਮ ਫਿਰ ਗਣੇਸ਼, ਗੁਣ ਏਸ, ਯਾਨੀ ਕਿ ਨਾਮ ਕੀ ਪਿਆ? ਗਣੇਸ਼। ਜੋ ਗਣੇਸ਼ ਜੀ ਕਹਿੰਦੇ ਆ ਜੀ, ਪੂਜਾ ਕਰਦੇ ਗਣੇਸ਼, ਗੁਣਾਂ ਦਾ ਰਾਜਾ ਰੱਖਿਆ, ਯਾਨੀ ਕਿ ਗੁਣ ਏਸ ਮਤਲਬ ਗੁਣਾਂ ਦਾ ਰਾਜਾ, ਉਹਦਾ ਫਿਰ ਨਾਮ ਰੱਖਿਆ।
ਭਗਤ ਜੀ ਪੰਡਤ ਨੂੰ ਇਸ ਕਥਾ ਵੱਲ ਇਸ਼ਾਰਾ ਕਰਕੇ ਸਮਝਾਉਂਦੇ ਹਨ ਕਿ ਕਿਹੜਾ ਸ਼ਿਵ ਜੀ ਭੰਗ ਸਮਝਾਉਂਦੇ ਹਨ ਵੀ ਜਿਹੜਾ ਸ਼ਿਵ ਜੀ ਭੰਗ ਤੇ ਧਤੂਰੇ ਪੀ ਕੇ ਆਪਣੇ ਲੜਕੇ ਨੂੰ ਮਾਰ ਸਕਦਾ ਹੈ ਤੇ ਹਾਥੀ ਦਾ ਮੂੰਹ ਦੇ ਕੇ ਸ਼ਕਲੋਂ ਬੇਸ਼ਕਲਾ ਕਰ ਸਕਦਾ ਹੈ, ਕਹਿੰਦੇ ਉਹ ਤੇਰਾ ਕੀ ਭਲਾ ਕਰੇਗਾ, ਕਿਤੇ ਤੈਨੂੰ ਵੀ ਮਾਰ ਦੇਵੇਗਾ। ਉਸ ਦੀ ਪੂਜਾ ਨਾ ਕਰ, ਸਗੋਂ ਸਤ ਕਰਤਾਰ ਦਾ ਸਿਮਰਨ ਕਰ। ਇਉਂ ਹੈ ਜਿਹੜੀ ਮਹਾਦੇਵ ਦੀ ਕਥਾ ਹੈ ਇਸ ਪੰਕਤੀ ਦੀ। ਹੋਰ ਵੀ ਹੈ ਅੱਗੇ, ਤੇ ਉਹ ਦੂਸਰੀ ਵੀਡੀਓ ਦੇ ਵਿੱਚ ਪਾਵਾਂਗੇ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਦੁਬਾਰਾ ਫਿਰ ਬੇਨਤੀ ਹੈ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਸੁਣ ਕੇ ਸਾਡਾ ਜ਼ਰੂਰ ਸਾਥ ਦਿਓ। ਸਾਡਾ ਇਹ ਚੈਨਲ ਹੈ ਜਿਹੜਾ ਅਸੀਂ ਨਵਾਂ ਹੀ ਸ਼ੁਰੂ ਕੀਤਾ ਹੈ, ਕਾਫੀ ਵੀਡੀਓ ਇਹਦੇ ਤੇ ਗੁਰਬਾਣੀ ਦੇ ਅਰਥ ਹੈ ਜੋ ਲੜੀਵਾਰ ਸ਼ਬਦ ਵਿਚਾਰ, ਉਹ ਵੀ ਵੀਡੀਓ ਸਾਡੇ ਚੈਨਲ ਤੇ ਪਾਉਂਦੇ ਹੁੰਦੇ ਪਈਆਂ। ਲਗਭਗ 550 ਦੇ ਤਕਰੀਬਨ ਵੀਡੀਓ ਇਸ ਚੈਨਲ ਦੇ ਵਿੱਚ ਹੁਣ ਤੱਕ ਅਸੀਂ ਪਾਈਆਂ, ਤੇ ਉਹ ਵੀਡੀਓ ਵੀ ਆਪ ਜੀ ਨੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਇਹ ਬੇਨਤੀ ਆਪ ਜੀ ਨੇ ਆਪਣੇ ਚਰਨਾਂ 'ਚ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।